ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Punjab Weather ਤੇ ਸਵਾਗਤ ਹੈ ਤੁਹਾਡਾ ਸਭ ਦਾ। ਮੌਸਮ ਦੀ ਗੱਲ ਕਰਾਂਗੇ ਅੱਜ ਚੌਦਾਂ ਤੇ ਪੰਦਰਾਂ ਜੁਲਾਈ ਕਿ ਇਹਨਾਂ ਦੋ ਦਿਨਾਂ ਵਿੱਚ ਪੰਜਾਬ ਦਾ ਮੌਸਮ ਕਿਵੇਂ ਰਹੇਗਾ, ਕੀ ਮੌਸਮੀ ਗਤੀਵਿਧੀਆਂ ਆਪਾਂ ਨੂੰ ਪੰਜਾਬ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਪਹਿਲਾਂ ਗੱਲ ਕਰੀਏ ਅੱਜ ਚੌਦਾਂ ਜੁਲਾਈ ਦੀ, ਤਾਂ ਤਾਜ਼ਾ ਸੈਟਲਾਈਟ ਤਸਵੀਰ ਦੇਖ ਰਹੇ ਹਾਂ। ਲਗਭਗ ਸਵੇਰ ਦੇ ਅੱਠ ਵਜੇ ਦੇ ਆਸ-ਪਾਸ ਮੌਸਮ ਫਿਲਹਾਲ ਸਾਫ਼ ਅਤੇ ਖੁਸ਼ਕ ਬਣਿਆ ਹੈ। ਪੂਰਾ ਉੱਤਰ ਪੱਛਮੀ ਭਾਰਤ ਵਿੱਚ ਜਿਹੜੇ ਮੌਨਸੂਨੀ ਬੱਦਲਾਂ ਦੀ ਹਲਚਲ ਆ ਹੁਣ ਘਟ ਚੁੱਕੀ ਹੈ ਤੇ ਹਾਲਾਂਕਿ ਜ਼ਿਆਦਾ ਵੱਡੀ ਤਕੜੀਆਂ ਮੌਸਮੀ ਹਲਚਲਾਂ ਨਹੀਂ ਦੇਖਣ ਨੂੰ ਮਿਲੀਆਂ, ਪਰ ਫਿਰ ਵੀ ਪੈਚੀ ਰੂਪ ਦੇ ਵਿੱਚ ਕਈ ਭਾਗਾਂ ਵਿੱਚ ਪਿਛਲੇ ਦੋ ਕੁ ਦਿਨ ਪਹਿਲਾਂ ਪੰਜਾਬ ਦੇ ਕਈ ਹਿੱਸਿਆਂ ਵਿੱਚ ਚੰਗਾ ਮੀਂਹ ਦੇਖਣ ਨੂੰ ਮਿਲਿਆ ਤੇ ਕੁਝ ਇਲਾਕਿਆਂ ਦੇ ਵਿੱਚ ਮੀਂਹ ਨਹੀਂ ਪਿਆ, ਕੁਝ ਵਿੱਚ ਘੱਟ ਪਿਆ ਹੈ। ਤੇ ਹਾਲੇ ਤੱਕ ਕੁਝ ਇਲਾਕੇ ਪੰਜਾਬ ਦੇ ਦਸ ਪੰਦਰਾਂ ਪਰਸੈਂਟ ਅਜਿਹੇ ਵੀ ਨੇ ਜਿਨ੍ਹਾਂ ਦੇ ਵਿੱਚ ਲਗਭਗ ਨਾ ਮਾਤਰ ਹੀ ਬਰਸਾਤ ਹੋਈ ਹੈ ਜਦੋਂ ਦੀ ਮੌਨਸੂਨੀ ਗਤੀਵਿਧੀਆਂ ਪੰਜਾਬ ਵਿੱਚ ਸ਼ੁਰੂ ਹੋਈਆਂ ਨੇ। ਕਹਿਣ ਦੀ ਭਾਵ ਹੈ ਕਿ ਜੁਲਾਈ ਦੇ ਮਹੀਨੇ ਦੇ ਵਿੱਚ। ਤੇ ਇੱਥੇ ਮੌਨਸੂਨ ਦੇ ਵਿੱਚ ਜਿਹੜੀ ਇੱਕਸਾਰਤਾ ਪਿਛਲੇ ਲਗਭਗ ਚਾਰ ਪੰਜ ਸਾਲ ਤੋਂ ਘੱਟ ਦੇਖਣ ਨੂੰ ਮਿਲ ਰਹੀ ਹੈ ਕਿ ਇੱਕੋ ਸਮੇਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਜਿਵੇਂ ਪਹਿਲਾਂ ਬਰਸਾਤ ਹੁੰਦੀ ਸੀ, ਝੜੀ ਨੁਮਾ ਲੱਗ ਜਾਂ ਝੜੀਆਂ ਲੱਗ ਜਾਂਦੀਆਂ ਸੀ, ਤਾਂ ਉਹ ਬਰਸਾਤਾਂ ਹੁਣ ਲਗਭਗ ਖਤਮ ਨੇ। ਪੈਚੀ ਰੂਪ ਵਿੱਚ ਛਰਾਟਿਆਂ ਵਾਲੀਆਂ ਬਰਸਾਤਾਂ ਨੇ ਉਹ ਦੇਖਣ ਨੂੰ ਮਿਲਦੀਆਂ ਨੇ। ਕੁਝ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਜਾਂ ਵੱਧ ਤੋਂ ਵੱਧ ਘੰਟੇ ਦਾ ਸਪੈਲ ਲੱਗਦਾ ਹੈ। ਕੁਝ ਖੇਤਰਾਂ ਵਿੱਚ ਮੀਂਹ ਪੈਂਦਾ ਹੈ, ਬਾਕੀ ਇਲਾਕੇ ਖੁਸ਼ਕ ਰਹਿ ਜਾਂਦੇ ਨੇ। ਸੋ ਪੰਜ ਸੱਤ ਜ਼ਿਲ੍ਹੇ ਕਵਰ ਹੁੰਦੇ ਨੇ, ਬਾਕੀ ਹਿੱਸੇ ਖੁਸ਼ਕ ਹੁੰਦੇ ਨੇ। ਸੋ ਇਹਦੇ ਕਰਕੇ ਹੀ ਜਿਹੜੀ ਹੁੰਮਸ ਆ ਉਹ ਜ਼ਿਆਦਾ ਬਣਦੀ ਹੈ। ਇਹ ਹੁੰਮਸ ਕਹਿ ਦਈਏ ਵੀ ਕੋਈ ਨਵੀਂ ਗੱਲ ਨਹੀਂ ਹੈ, ਪਹਿਲੀ ਨਹੀਂ ਹੈ, ਲਗਾਤਾਰ ਇਹ ਪੁਰਾਣੇ ਸਮਿਆਂ ਤੋਂ ਚੱਲਦੀ ਆਉਂਦੀ ਹੈ, ਕਿਉਂਕਿ ਇਸ ਸਮੇਂ ਦੇ ਦੌਰਾਨ ਜਿਹੜੀ ਨਮੀ ਹੁੰਦੀ ਹੈ ਉਹ ਕਾਫੀ ਜ਼ਿਆਦਾ ਵੱਧ ਜਾਂਦੀ ਹੈ। ਲਗਾਤਾਰ ਪੂਰਬੀ ਹਵਾਵਾਂ ਚੱਲਦੀਆਂ ਨੇ, ਕੁਝ ਦੱਖਣੀ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਨਮੀ ਲੈ ਕੇ ਆਉਂਦੀਆਂ ਨੇ। ਸੋ ਇਹਨਾਂ ਦੇ ਚੱਲਦੇ ਹਵਾ ਦੇ ਵਿੱਚ ਜਿਹੜਾ ਮੋਇਸਚਰ ਆ ਉਹ ਵੱਧ ਜਾਂਦਾ ਹੈ ਤੇ ਹੁੰਮਸ ਬਣ ਜਾਂਦੀ ਹੈ। ਸੋ ਜਿਹੜੀ ਕਿ ਲਗਭਗ ਸਾਉਣ ਤੋਂ ਬਾਅਦ ਭਾਦੋਂ ਦਾ ਮਹੀਨਾ ਆਉਂਦਾ ਹੈ, ਉਹ ਵੀ ਇਸੇ ਤਰ੍ਹਾਂ ਦਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਮੌਸਮ ਦੇ ਵਿੱਚ ਸੁਧਾਰ ਹੋਣਾ ਸ਼ੁਰੂ ਹੁੰਦਾ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਮੌਸਮ ਦੀ, ਤਾਂ ਇਹਨਾਂ ਚੌਦਾਂ ਅਤੇ ਪੰਦਰਾਂ ਜੁਲਾਈ ਨੂੰ ਮੌਸਮ ਫਿਲਹਾਲ ਜ਼ਿਆਦਾਤਰ ਖੁਸ਼ਕ ਹੀ ਰਹਿਣ ਦੀ ਸੰਭਾਵਨਾ, ਸੱਤਰ ਤੋਂ ਅੱਸੀ ਪਰਸੈਂਟ ਸੰਭਾਵਨਾ ਇਹ ਹੈ ਕਿ ਮੌਸਮ ਖੁਸ਼ਕ ਰਹੇਗਾ। ਥੋੜ੍ਹੇ ਬਹੁਤ ਬੱਦਲਾਂ ਦੀ ਆਵਾਜਾਈ ਜ਼ਰੂਰ ਰਹਿ ਸਕਦੀ ਹੈ, ਪਰ ਮੀਂਹ ਦੀ ਸੰਭਾਵਨਾ ਘੱਟ ਹੀ ਨਜ਼ਰ ਆ ਰਹੀ ਹੈ। ਕੁਝ ਪੰਦਰਾਂ ਵੀਹ ਪਰਸੈਂਟ ਚਾਂਸ ਹੋਣਗੇ ਕਿ ਛੋਟੇ ਮੋਟੇ ਟੁੱਟਵੇਂ ਰੂਪ ਵਿੱਚ ਬੱਦਲ ਆਵਾਜਾਈ ਦੌਰਾਨ ਕੁਝ ਹਿੱਸਿਆਂ ਵਿੱਚ ਆਉਂਦੇ ਜਾਂਦੇ ਮੀਂਹ ਦੇ ਛਰਾਟੇ ਦੇ ਸਕਦੇ ਨੇ, ਉਹ ਵੀ ਪੈਚੀ ਰੂਪ ਵਿੱਚ ਹੋਣਗੇ, ਕੋਈ ਜ਼ਿਆਦਾ ਵੱਡੇ ਤਕੜੇ ਮੌਸਮੀ ਹਲਚਲ ਨਹੀਂ ਹੈ। ਹਾਲਾਂਕਿ ਛਰਾਟੇ ਤੇਜ਼ ਜ਼ਰੂਰ ਹੋ ਸਕਦੇ ਨੇ ਥੋੜ੍ਹੇ ਬਹੁਤ ਹਵਾਵਾਂ ਦੇ ਨਾਲ, ਪਰ ਇਹਦਾ ਜਿਹੜਾ ਦੌਰ ਹੈ ਜਾਂ ਸ ਕਹਿ ਦਈਏ ਸਮਾਂ ਹੈ ਉਹ ਪੰਦਰਾਂ ਵੀਹ ਮਿੰਟ ਤੱਕ ਹੀ ਸੀਮਿਤ ਹੋਵੇਗਾ। ਕੋਈ ਲੰਬੀ ਬਰਸਾਤ ਹੋਣ ਦੀ ਸੰਭਾਵਨਾ ਲਗਭਗ ਨਾ ਮਾਤਰ ਹੈ। ਸੋ ਜ਼ਿਆਦਾਤਰ ਇਹੀ ਕਹਾਂਗੇ ਕਿ ਮੌਸਮ ਠੀਕ ਠਾਕ ਹੀ ਰਹੇਗਾ, ਖੁਸ਼ਕ ਰਹੇਗਾ, ਮੀਂਹ ਦੀ ਸੰਭਾਵਨਾ ਘੱਟ ਹੈ। ਗਰਮੀ ਤੋਂ ਅਤੇ ਹੁੰਮਸ ਹੈ ਜਿਹੜੀ ਉਹ ਤੋਂ ਰਾਹਤ ਫਿਲਹਾਲ ਹਾਲੇ ਨਹੀਂ ਬਣੇਗੀ। ਹੁਣ ਧੁੱਪ ਤੇਜ਼ ਲੱਗੇਗੀ ਥੋੜ੍ਹੀ ਜਿਹੀ ਅਤੇ ਹੁੰਮਸ ਇੱਕ ਵਾਰ ਫਿਰ ਵਧੇਗੀ।
ਦਿਨ ਦੇ ਟੈਂਪਰੇਚਰ ਛੱਤੀ ਸੈਂਤੀ ਡਿਗਰੀ ਦੇ ਆਸ-ਪਾਸ ਤੱਕ ਜਾਣਗੇ, ਕੁਝ ਹਿੱਸਿਆਂ ਵਿੱਚ ਅਠੱਤੀ ਡਿਗਰੀ ਤੱਕ ਤਾਪਮਾਨ ਦੇਖਣ ਨੂੰ ਮਿਲੇਗਾ ਤੇ ਹਵਾਵਾਂ ਜ਼ਿਆਦਾਤਰ ਉੱਤਰ ਤੇ ਸੌਰੀ ਦੱਖਣ ਅਤੇ ਪੂਰਬ ਦਿਸ਼ਾ ਤੋਂ ਵਗਣਗੀਆਂ। ਵਿੱਚ ਵਿਚਾਲੇ ਥੋੜ੍ਹਾ ਬਹੁਤ ਪੱਛਮੀ ਹਵਾਵਾਂ ਦਾ ਜਿਹੜਾ ਰੁੱਖ ਆ ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਜੇ ਪੱਛਮੀ ਹਵਾਵਾਂ ਲੰਬੇ ਸਮੇਂ ਲਈ ਵਾਪਸੀ ਕਰਨਗੀਆਂ ਤਾਂ ਹੁੰਮਸ ਤੋਂ ਰਾਹਤ ਮਿਲੇਗੀ। ਸੋ ਉਡੀਕ ਇਹੀ ਰਹੇਗੀ ਕਿ ਪੱਛਮੀ ਹਵਾਵਾਂ ਚੱਲਣਗੀਆਂ ਤਾਂ ਹੁੰਮਸ ਘਟੇਗੀ, ਜੇਕਰ ਪੂਰਬੀ ਹਵਾਵਾਂ ਚੱਲਣਗੀਆਂ ਤਾਂ ਨਮੀ ਵਧੇਗੀ, ਮੀਂਹ ਦੇ ਚਾਂਸ ਥੋੜ੍ਹੇ ਜਿਹੇ ਜ਼ਿਆਦਾ ਬਣਨਗੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੂਰਬੀ ਹਵਾਵਾਂ ਚੱਲਣ ਦੇ ਨਾਲ ਹੀ ਬਰਸਾਤੀ ਜਿਹੜੀਆਂ ਗਤੀਵਿਧੀਆਂ ਨੇ ਉਹ ਜ਼ਿਆਦਾ ਸੰਭਾਵਨਾ ਬਣਦੀਆਂ ਨੇ, ਕਿਉਂਕਿ ਪੱਛਮੀ ਹਵਾਵਾਂ ਖੁਸ਼ਕ ਹੁੰਦੀਆਂ ਨੇ। ਸੋ ਅਜਿਹੇ ਦੇ ਵਿੱਚ ਪੱਛਮੀ ਹਵਾਵਾਂ ਚੱਲਣ ਕਰਕੇ ਨਮੀ ਜ਼ਰੂਰ ਘੱਟ ਜਾਂਦੀ ਹੈ, ਹੁੰਮਸ ਤੋਂ ਰਾਹਤ ਮਿਲ ਜਾਂਦੀ ਹੈ, ਪਰ ਮੀਂਹ ਦੇ ਚਾਂਸ ਘੱਟ ਜਾਂਦੇ ਨੇ। ਬਾਕੀ ਇਹਨਾਂ ਦਿਨਾਂ ਵਿੱਚ ਜੇਕਰ ਕੋਈ ਛੋਟੀ ਮੋਟੀ ਅਪਡੇਟ ਆਉਂਦੀ ਹੈ, ਕਿਸੇ ਦੋ ਚਾਰ ਹਿੱਸਿਆਂ ਦੇ ਵਿੱਚ ਮੀਂਹ ਦੇ ਥੋੜ੍ਹੇ ਬਹੁਤ ਸੰਭਾਵਨਾ ਬਣਦੀ ਹੈ, ਤਾਂ ਉਸ ਦੀ ਅਪਡੇਟ ਸਮੇਂ 'ਤੇ ਤੁਹਾਡੇ ਤੱਕ ਪਹੁੰਚਾਉਣ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਕੀ ਲਗਾਤਾਰ ਮੌਸਮ ਦੀ ਅਪਡੇਟ ਪ੍ਰਾਪਤ ਕਰਦੇ ਰਹਿਣ ਲਈ ਚੈਨਲ Punjab Weather ਨਾਲ ਬਣੇ ਰਹੋ ਤੇ ਹੁਣ ਇਜਾਜ਼ਤ ਦਿਓ, ਧੰਨਵਾਦ ਜੀ।